ਅੱਜ ਸੁਖਦੇਵ ਸਿੰਘ ਢੀਂਡਸਾ ਨਮਿਤ ਅੰਤਿਮ ਅਰਦਾਸ ਹੋ ਰਹੀ ਹੈ। ਸੰਗਰੂਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਇਸ ਦੌਰਾਨ ਹਰਦੀਪ ਪੁਰੀ, ਸੁਨੀਲ ਜਾਖੜ, ਇਕਬਾਲ ਸਿੰਘ ਲਾਲਪੁਰਾ, ਹੰਸਰਾਜ ਪਹੁੰਚੇ ਨੇ। ਸੁਖਜਿੰਦਰ ਸਿੰਘ ਰੰਧਾਵਾ, ਐਚਐਸ ਫੂਲਕਾ, ਗੁਰਮੀਤ ਸਿੰਘ ਖੁੱਡੀਆਂ, ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਪਹੁੰਚ ਕੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਸੁਖਦੇਵ ਸਿੰਘ ਢੀਂਡਸਾ ਨੂੰ। ਥੋੜੀ ਦੇਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚਣਗੇ ਤੇ ਢੀਂਡਸਾ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। 28 ਮਈ ਨੂੰ ਦਰਅਸਲ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ ਸੀ। ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਜਿਸ ਦੇ ਚੱਲਦੇ ਉਹਨਾਂ ਦਾ ਫੋਰਟਿਸ ਦੇ ਵਿੱਚ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਤੇ ਇਲਾਜ ਦੇ ਦੌਰਾਨ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਸੁਖਦੇਵ ਸਿੰਘ ਢੀਂਡਸਾ, ਜਦੋਂ ਪੰਜਾਬ ਦੀ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੀ ਸਿਆਸਤ ਦਾ ਉਹ ਵੱਡਾ ਨਾਮ ਜੋ ਕਿ ਵੱਖ-ਵੱਖ ਅਹੁਦਿਆਂ ਤੇ ਰਹੇ, ਐਮਪੀ ਵੀ ਰਹੇ, ਕੇਂਦਰੀ ਮੰਤਰੀ ਵੀ ਰਹੇ, ਕਈ ਵਾਰ ਵਿਧਾਇਕ ਵੀ ਚੁਣੇ ਗਏ।
ਲੀਡਰ ਬਜ਼ੁਰਗਾਂ ਨੇ ਜੋ ਸਾਨੂੰ ਇੱਕ ਰਾਹ ਦਿਖਾਇਆ ਸੀ, ਉਹ ਅਸੀਂ ਛੱਡ ਕੇ ਤੇ ਅਸੀਂ ਆਪ ਆਪ ਵਿਰੋਧ ਚ ਪੈ ਗਏ ਹਾਂ। ਇਹਦੇ ਲਈ ਪੰਜਾਬ ਦਾ ਨੁਕਸਾਨ ਹੋ ਰਿਹਾ।
ਸਰ, ਤੁਹਾਨੂੰ ਲੱਗਦਾ ਵੀ ਇੱਕ ਚੀਜ਼ ਖਤਮ ਹੋ ਚੁੱਕੀ ਆ, ਭਾਵੇਂ ਵਿਚਾਰਕ ਮਤਭੇਦ ਜ਼ਰੂਰ ਹੁੰਦੇ ਨੇ ਕਿ ਸ਼ਾਮ ਨੂੰ ਬੈਠ ਕੇ ਇੱਕ ਦੂਜੇ ਨਾਲ ਜਿਹੜਾ ਪਰਿਵਾਰਕ ਮਾਹੌਲ ਹੁੰਦਾ ਸੀਗਾ ਉਹ ਰਹਿੰਦਾ ਸੀਗਾ, ਲੇਕਿਨ ਹੁਣ ਵਿਚਾਰਕ ਮਤਭੇਦਾਂ ਦੇ ਨਾਲ ਨਾਲ ਪਰਸਨਲਾਈਜ਼ ਪੀਨਲਾਈਜ਼ ਜ਼ਿਆਦਾ ਹੋਣ ਲੱਗ ਗਿਆ।
ਦੇਖੋ, ਇਹੀ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਉਹ ਜਿਹੜੀ ਸਾਂਝ ਸੀਗੀ ਪੋਲੀਟੀਕਲ ਅਸੈਂਬਲੀ 'ਚ, ਅਸੀਂ ਜੋ ਮਰਜ਼ੀ ਬੋਲੀਏ, ਪਰ ਜਦੋਂ ਬਾਹਰ ਨਿਕਲੀਦਾ ਸੀ ਤੇ ਉਦੋਂ ਸਾਰੇ ਪੁਰਾਣੇ ਲੀਡਰ ਇਕੱਠੇ ਹੁੰਦੇ ਸੀ। ਤੇ ਅੱਜ ਕੁੜੱਤਣ ਜਿਹੜੀ ਇੰਨੀ ਵੱਧ ਗਈ ਕਿ ਜੋ ਅਸੀਂ ਅੰਦਰ ਬੋਲਦੇ ਹਾਂ ਉਹਦੇ ਤੋਂ ਵੱਧ ਅਸੀਂ ਬਾਹਰ ਦੁਸ਼ਮਣ ਬਣ ਗਏ ਹਾਂ। ਇਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ।
ਤਾਂ ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਇਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ। ਹੋਰ ਕਈ ਅਹਿਮ ਹਸਤੀਆਂ, ਕਈ ਸਿਆਸੀ ਹਸਤੀਆਂ, ਕਈ ਆਗੂ ਜੋ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ। ਤੁਹਾਨੂੰ ਸੰਗਰੂਰ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਤਾਂ ਇਸ ਦੌਰਾਨ ਵੱਖ-ਵੱਖ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ। ਮੁੱਖ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਹਰਦੀਪ ਸਿੰਘ ਪੁਰੀ, ਸੁਨੀਲ ਜਾਖੜ, ਇਕਬਾਲ ਸਿੰਘ ਲਾਲਪੁਰਾ, ਹੰਸਰਾਜ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ, ਐਚਐਸ ਫੂਲਕਾ, ਗੁਰਮੀਤ ਖੁੱਡੀਆਂ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ। ਥੋੜੀ ਦੇਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚਣਗੇ। ਦਰਅਸਲ 28 ਮਈ ਨੂੰ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ ਸੀ। ਸੁਖਦੇਵ ਸਿੰਘ ਢੀਂਡਸਾ ਜੋ ਕਿ ਜਦੋਂ ਟਕਸਾਲੀ ਅਕਾਲੀ ਆਗੂਆਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਸਭ ਤੋਂ ਟੌਪ ਤੇ ਨਾਮ ਸੁਖਦੇਵ ਸਿੰਘ ਢੀਂਡਸਾ ਦਾ ਆਉਂਦਾ ਸੀ।
ਆਪਣੇ ਬਜ਼ੁਰਗਾਂ ਦੀ ਪੀੜ੍ਹੀ ਦੇ ਯੁੱਗ ਦੇ ਬਹੁਤ ਵੱਡੇ ਲੀਡਰ ਸਨ। ਉਹਨਾਂ ਦੀ ਬਹੁਤ ਲੰਬੀ ਕਮਾਈ ਆ ਪੰਜਾਬ ਲਈ। ਛੋਟੀ ਉਮਰੋਂ ਉਹਨਾਂ ਨੇ ਪੰਥ ਦੀ, ਪੰਜਾਬ ਦੀ ਸੇਵਾ ਸ਼ੁਰੂ ਕਰਤੀ ਸੀਗੀ।
ਜਿਵੇਂ ਆਪਾਂ ਕਹਿੰਦੇ ਨਾ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਢੀਂਡਸਾ ਸਾਹਿਬ 'ਚ ਉਹ ਗੁਣ ਸੀਗੇ। ਇਹ ਗੱਲ ਉਹਨਾਂ ਤੇ ਇੱਕ ਹਾਣ ਪੰਜਾਬ ਦਾ ਉਹਨਾਂ ਤੇ ਲਾਗੂ ਹੁੰਦਾ। ਲੇਕਿਨ ਠੀਕ ਆ, ਜਾਣਾ ਸਭ ਨੇ ਆ, ਲੇਕਿਨ ਉਹ ਇੰਨੀ ਲੰਬੀ ਸੇਵਾ ਕਰਕੇ ਗਏ ਪੰਜਾਬ ਲਈ, ਪੰਥ ਲਈ, ਸਿੱਖ ਕੌਮ ਲਈ, ਅਤੇ ਉਹਨਾਂ ਨੇ ਆਪਣਾ ਸਿਧਾਂਤ ਅਸੂਲ ਨਹੀਂ ਛੱਡੇ। ਉਹਨਾਂ ਨੂੰ ਬਹੁਤ ਮੌਕਾ ਮਿਲਿਆ ਵੱਡੇ ਵੱਡੇ ਅਹੁਦਿਆਂ ਤੇ ਸੇਵਾ ਕਰਨ ਦਾ, ਮੁੱਖ ਮੰਤਰੀਆਂ ਦੇ ਨਾਲ ਵੀ ਰਹੇ ਤੇ ਮੁੱਖ ਮੰਤਰੀਆਂ ਦਾ ਵਿਰੋਧ ਵੀ ਡਟ ਕੇ ਕੀਤਾ, ਚਾਹੇ ਬਰਨਾਲਾ ਸਾਹਿਬ ਸੀਗੇ, ਚਾਹੇ ਬਾਦਲ ਸਾਹਿਬ ਸੀਗੇ। ਤੇ ਉਹਨਾਂ ਦੀ ਜ਼ਿੰਦਗੀ ਢੀਂਡਸਾ ਸਾਹਿਬ ਦੀ ਪ੍ਰੇਰਨਾ ਸਰੋਤ ਆ।
ਇਹ ਬੜਾ ਭਾਵੁਕ ਪਲ ਮੈਂ ਕਹਿ ਸਕਦਾ, ਸਾਡੇ ਬਹੁਤ ਹੀ ਪੁਰਾਣੇ ਸਾਥੀ ਔਰ ਪੰਥ ਦੇ ਬਹੁਤ ਹੀ ਸਿਰਕੱਢ ਆਗੂ ਦੇ ਤੌਰ ਤੇ ਜਾਣੇ ਜਾਂਦੇ ਔਰ ਮੈਂ ਕਹਿ ਸਕਦਾ ਪੰਜਾਬ ਪੰਥ ਦੀ ਆਵਾਜ਼ ਦੇ ਤੌਰ ਤੇ ਜਾਣੇ ਜਾਂਦੇ ਸਰਦਾਰ sukhdev singh dhindsa ਜੀ ਦੇ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋ ਰਹੇ ਹਾਂ ਔਰ ਸੰਗਤਾਂ ਵਿੱਚ ਵੀ ਦੇਸ਼ ਔਰ ਦੁਨੀਆ ਭਰ ਦੇ ਵਿੱਚ ਲੋਕ ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਕਰ ਰਹੇ।
ਕਿਹੜੀਆਂ ਉਹ ਗੱਲਾਂ ਇਸ ਵਕਤ ਜ਼ਿਹਨ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਬੜਾ ਲੰਬਾ ਅਰਸਾ ਉਹ ਤੁਹਾਡੇ ਨਾਲ ਵੀ ਰਹੇ ਨੇ, ਕਿਹੜੀਆਂ ਕਿਹੜੀਆਂ ਉਹ ਅਹਿਮ ਬੜੀਆਂ ਗੱਲਾਂ ਹੋਣਗੀਆਂ, ਕੁਝ ਚੁਣਿੰਦਾ ਗੱਲਾਂ ਤਾਂ ਜ਼ਿਹਨ ਦੇ ਵਿੱਚ ਰਹਿੰਦੀਆਂ ਨੇ।
ਢੀਂਡਸਾ ਸਾਹਿਬ ਨਾਲ ਜੁੜੀਆਂ ਗੱਲਾਂ ਤਾਂ ਬਹੁਤ ਨੇ, ਕਿਉਂਕਿ ਉਹਨਾਂ ਨੇ ਜੀਵਨ ਦੇ ਵਿੱਚ ਕੇਵਲ ਸਿਆਸੀ ਸਾਂਝ ਨਹੀਂ ਬਲਕਿ ਸਮਾਜਿਕ ਸਾਂਝ ਵੀ ਰੱਖੀ। ਸਾਡੇ ਨਾਲ ਤਾਂ ਖਾਸ ਤੌਰ ਤੇ ਭਰਾਵਾਂ ਵਾਲਾ ਪਿਆਰ ਰਿਹਾ, ਪਰ ਵੈਸੇ ਵੀ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਦੂਜੀਆਂ ਸਿਆਸੀ ਵਿਰੋਧੀ ਪਾਰਟੀਆਂ ਦੇ ਵੀ ਬਹੁਤ ਨੇੜੇ ਜਾਣਿਆ ਜਾਂਦਾ ਸੀ ਉਹਨਾਂ ਦੇ ਸਹਿਚਾਰ ਕਰਕੇ, ਵਿਵਹਾਰ ਕਰਕੇ, ਤੇ ਨਾਲ ਰਾਜਸੀ ਖੇਤਰ ਦੇ ਨਾਲ ਨਾਲ ਖੇਡਾਂ ਦੇ ਖੇਤਰ ਵਿੱਚ ਵੀ ਉਹਨਾਂ ਨੇ ਆਪਣੀ ਪਹਿਚਾਣ ਬਣਾਈ, ਦੁਨੀਆ ਭਰ ਦੇ ਵਿੱਚ ਸਿੱਖਾਂ ਦਾ ਨਾਮ ਬਣਾਇਆ। ਇਹ ਬੜੇ ਮਾਣ ਦੀ ਗੱਲ ਆ ਔਰ ਕਿੰਨੀਆਂ ਹੀ ਯਾਦਾਂ ਨੇ ਜਿਹੜੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ। ਸਭ ਤੋਂ ਪਹਿਲੀ ਵਾਰੀ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ, ਮੈਂ Sangrur ਆਇਆ ਤਾਂ ਗੁਰਸੰਤ ਮਾਨ ਜੀ ਦੇ ਘਰੇ ਉਹਨਾਂ ਨੂੰ ਪਹਿਲੀ ਵਾਰੀ ਮੈਂ ਮਿਲਿਆ ਸੀ। ਔਰ ਮੈਂ ਇੱਕ ਗੱਲ ਕਦੇ ਨਹੀਂ ਭੁੱਲ ਸਕਦਾ ਕਿ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਸਾਡੇ ਤੇ ਕੇਸ ਬਣਾਤਾ ਸਾਹਿਬ ਬੇਅੰਤ ਸਿੰਘ ਹੋਰਾਂ ਦੀ ਸਰਕਾਰ ਸਮੇਂ, ਮੇਰੇ ਤੇ ਵਡਾਲਾ ਸਾਹਿਬ ਤੇ ਢੀਂਡਸਾ ਸਾਹਿਬ ਦੇ। ਢੀਂਡਸਾ ਸਾਹਿਬ ਨੂੰ ਜਦ ਪੁਲਿਸ ਫੜਨ ਆਈ, ਉਹਨਾਂ ਨੇ ਮੈਨੂੰ ਫੋਨ ਕਰਤਾ ਤੇ ਮੈਂ ਪਰੇ ਹੋ ਗਿਆ। ਉਹਨਾਂ ਤੇ NSA ਲੱਗਿਆ, ਉਹ 6 ਮਹੀਨੇ ਅੰਦਰ ਰਹੇ, ਮੈਂ 6 ਮਹੀਨੇ ਬਚਿਆ ਰਿਹਾ। ਮੈਂ ਕਿਹਾ ਇਹੀ ਬਹੁਤ ਵੱਡੀ ਮੇਰੇ ਲਈ ਦੇਣ ਸੀ ਵੀ 6 ਮਹੀਨੇ ਮੈਨੂੰ ਬਚਾ ਲਿਆ।
ਮੈਂ ਦੋਸਤੀ ਉੱਥੇ ਵੀ ਨਿਭਾ ਗਏ ਉਹ, ਦੋਸਤੀ ਉੱਥੇ ਵੀ ਨਿਭਾਈ ਆ ਉਹਨਾਂ ਨੇ।
ਹਾਂਜੀ, ਦੋਸਤ ਉੱਥੇ ਵੀ ਨਿਭਾਈ।
ਭਾਵੇਂ ਗੁਰਬਾਣੀ ਦਾ ਕਥਨ ਹੈ ਕਿ ਜੋ ਸੰਸਾਰ 'ਚ ਪੈਦਾ ਹੋਇਆ ਇਹਨੇ ਸੰਸਾਰ ਛੱਡ ਕੇ ਚਲੇ ਜਾਣਾ, ਸਭ ਨਾਲ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਪਰ ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ, ਉਹ ਪਰਿਵਾਰ ਵਾਸਤੇ ਨਹੀਂ ਹੁੰਦੀਆਂ, ਉਹ ਸਮਾਜ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ ਕੋਈ ਐਸੀਆਂ ਕੁਰਬਾਨੀਆਂ ਕਰ ਜਾਂਦੇ ਆ, ਐਸੀ ਘਾਲਣਾ ਘਾਲ ਜਾਂਦੇ ਆ ਕਿ ਉਹਨਾਂ ਦੀਆਂ ਯਾਦਾਂ ਕਦੀ ਮੁੱਕ ਹੀ ਨਹੀਂ ਸਕਦੀਆਂ। ਉਹਨਾਂ ਦੀ ਦਿੱਤੀ ਦੇਣ, ਉਹਨਾਂ ਦਾ ਸੰਘਰਸ਼, ਉਹਨਾਂ ਦੀ ਕੌਮ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਦਾਂ ਉਹਨਾਂ ਨੇ ਖੂਨ ਪਸੀਨਾ ਲਾ ਕੇ ਇਸ ਪਾਰਟੀ ਨੂੰ ਤਕੜਾ ਕਰਦੇ ਰਹੇ। ਔਰ ਮੇਰਾ ਖਿਆਲ ਹੈ ਕਿ ਜਿੰਨੀ ਸਹਿਣਸ਼ੀਲਤਾ ਵਾਲਾ, ਜਿੰਨਾ ਸਹਿਜ ਵਾਲਾ ਸੁਭਾਅ ਤੇ ਜਿੰਨਾ ਸਾਰਿਆਂ ਦਾ ਸਤਿਕਾਰ ਕਰਨਾ ਉਹਨਾਂ ਦੇ ਹਿੱਸੇ ਵਿੱਚ ਆਇਆ ਸੀਗਾ। ਤੇ ਕਦੀ ਉਹਨਾਂ ਨੇ ਕਿਸੇ ਨੂੰ ਨਾ ਬਹੁਤਾ ਕੌੜਾ ਬੋਲਿਆ, ਨਾ ਉੱਚੀ ਬੋਲਿਆ। ਤੇ ਇਹੋ ਜਿਹੇ ਜਿਹੜੇ ਲੀਡਰ ਹੈ, ਉਹ ਮੈਨੂੰ ਲੱਗਦਾ ਅੱਜ ਢੂੰਡਿਆ ਵੀ ਨਹੀਂ ਲੱਭਣਗੇ।
ਮੇਰੇ ਨਾਲ ਤਾਂ ਇਹਨਾਂ ਦਾ ਬਹੁਤ ਲੰਬਾ ਵਾਸਤਾ ਸੀ। ਇਹਨਾਂ ਨੇ ਸਾਡੇ 84 ਦੇ ਕੇਸਾਂ ਦੇ ਵਿੱਚ ਬਹੁਤ ਮਦਦ ਕੀਤੀ ਹੈ। ਹਮੇਸ਼ਾ ਹੀ ਬੜਾ ਇੰਟਰਸਟਿਡ ਸੀ। ਜਦੋਂ ਹੀ ਮੈਂ ਕਦੇ ਗਿਆ ਇਹਨਾਂ ਕੋਲੇ ਕਿ ਜੀ ਇੱਥੇ ਇਸ ਪਬਲਿਕ ਪ੍ਰੋਸੀਕਿਊਟਰ ਨੂੰ ਅਪਾਇੰਟ ਕਰਵਾਉਣਾ, ਜਿਸ ਕੰਮ ਵਾਸਤੇ ਜਿਹਦੇ ਵਾਸਤੇ ਵੀ ਗਏ ਆ, ਹਮੇਸ਼ਾ ਹੀ ਇਹਨਾਂ ਨੇ ਅੱਗੇ ਵੱਧ ਚੜ੍ਹ ਕੇ ਉਹਦੇ ਤੇ ਹਿੱਸਾ ਲਿਆ। ਤੇ ਇਹ ਹੁਣ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ, ਜਾਣਾ ਤਾਂ ਸਭ ਨੇ ਆ, ਪਰ ਇਹ ਬਹੁਤ ਵੱਡਾ ਘਾਟਾ।
ਫੁਲਕਾ ਸਾਹਿਬ, ਜਿਸ ਹਿਸਾਬ ਦੇ ਨਾਲ ਉਹਨਾਂ ਦਾ ਮਿੱਠ ਬੋਲਣਾ ਸੁਭਾਅ ਸੀਗਾ, ਉਸ ਚੀਜ਼ ਨੂੰ ਯਾਦ ਕਰਦੇ ਆ ਤੁਸੀਂ ਵੀ ਹਾਂ, ਉਹ ਬੜੇ ਪਿਆਰ ਦੇ ਨਾਲ ਬੋਲ ਕੇ ਨਿਕਲ ਜਾਂਦੇ ਸੀਗੇ ਤੇ ਜਿਹੜਾ ਆਪਣਾ ਕੰਮ ਸੀਗਾ ਉਹ ਵੀ ਕਰਵਾ ਦਿੰਦੇ ਸੀਗੇ, ਵਿਰੋਧੀਆਂ ਦੇ ਤੰਜ ਵੀ ਕੱਸ ਲੈਂਦੇ ਸੀਗੇ।
ਦੇਖੋ, ਮੈਂ ਤੁਹਾਨੂੰ ਇਹ ਕਦੇ ਵੀ ਮੈਂ ਉਹਨਾਂ ਨੂੰ ਗਰਮ ਹੁੰਦੇ ਜਾਂ ਕਦੇ ਕਿਸੇ ਨੂੰ ਕੜਵਾ ਬੋਲਦੇ ਕਦੇ ਨਹੀਂ ਸੁਣਿਆ। ਬਹੁਤ ਹੀ ਮਿੱਠਾ ਸੁਭਾਅ, ਹਰ ਇੱਕ ਦੇ ਨਾਲ ਹੀ ਬੜੀ ਮਿਠਾਸ ਦੇ ਨਾਲ।
ਪੰਜਾਬ ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਤਜਰਬੇਕਾਰ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਆਪਣੇ ਤੇ ਹੰਢਾਇਆ ਵੀ ਹੋਵੇ, ਲੋਕਾਂ ਨਾਲ ਵੀ ਵਰਤੇ ਹੋਣ, ਉਹਨਾਂ ਦੀ ਸਿਆਸਤ ਵਿੱਚ ਤਜਰਬੇ ਵਾਲੇ ਲੋਕਾਂ ਦੀ ਬਹੁਤ ਲੋੜ।
ਸਧਾਰਨ ਘਰ ਚੋਂ ਉੱਠਿਆ, ਜਿਹੜਾ ਪੰਜਾਬ 'ਚ ਵੀ ਤੇ ਸੈਂਟਰ 'ਚ ਵੀ ਮਕਬੂਲ ਸੀ, ਜਿਹਨੇ ਗਰੀਬੀ ਅਮੀਰੀ ਸਾਰਾ ਕੁਝ ਦੇਖੀ ਸੀ, ਉਹ ਬੰਦਾ ਸਾਡੇ ਕੋਲੋਂ ਅੱਜ ਵਿਛੜ ਗਿਆ। ਉਹਦੇ ਜਾਣ ਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਜਦੋਂ ਚੰਗਾ ਬੰਦਾ ਜਾਂਦਾ। ਅੱਜ ਸਮਾਜ ਨੂੰ, ਪਾਰਟੀ ਨੂੰ ਇਹੋ ਜਿਹੇ ਬੰਦਿਆਂ ਦੀ ਜ਼ਿਆਦਾ ਲੋੜ ਸੀ। ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ।
ਉਹਨਾਂ ਨੂੰ ਅੱਜ ਸਾਰੇ ਪੰਜਾਬ ਦੇ ਵੱਖ ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ। ਉਹ ਸਭ ਮੇਰੇ ਪਿਤਾ ਚੌਧਰੀ ਰਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਬਾ ਡੂੰਘਾ ਸੰਬੰਧ ਰਿਹਾ ਤੇ ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਅਹਿਦ ਲਵਾਂਗੇ।
ਸਧਾਰਨ ਘਰ ਚੋਂ ਉੱਠਿਆ, ਜਿਹੜਾ ਪੰਜਾਬ 'ਚ ਵੀ ਤੇ ਸੈਂਟਰ 'ਚ ਵੀ ਮਕਬੂਲ ਸੀ।